ਭਾਜੀ ਹੁਣੀ ਸੀਗੇ ਵੇਟ ਕਰਦੇ ਮੂਹਰੇ, ਆਪਾਂ ਸੀਗੇ ਪਿੱਛੇ, ਆਪਾਂ ਆ ਗਏ ਘੁੰਮ ਕੇ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਮਾਰਸ਼ਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਬਾਈ, ਕੀ ਹਾਲ ਹੈ?
ਵਧੀਆ। ਭਾਜੀ ਹੁਣੀ ਦੇਖੋ ਡਬਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵੇਰ ਦੀ ਮਾਰਨਿੰਗ, ਅੱਜ ਤਰੀਕ ਹੋ ਗਈ ਆ 18 ਮਈ ਤੇ ਸੰਡੇ, ਟਾਈਮ ਹੋ ਗਿਆ ਸਵੇਰ ਦਾ 7:30 ਤੇ ਨਿਕਲੇ ਆਪਾਂ ਅੱਜ ਬਾਹਰ ਗਲੀਆਂ ਦੇ ਵਿੱਚ। ਗਲੀਆਂ ਤੋਂ ਹੁੰਦੇ ਹੁੰਦੇ ਆਪਾਂ ਚੱਲ ਜਾਣਾ ਆ ਬੋਟਨੀ ਗਾਰਡਨ ਉਹ ਵਾਲੇ ਪਾਸੇ। ਸੂਰਜ ਦੀ ਲਾਲੀ, ਸੂਰਜ ਆ ਰਿਹਾ ਬਾਹਰ ਨੂੰ ਤੇ ਅੱਜ ਸੈਰ ਕਰਨੀ ਆਪਾਂ ਬੋਟਨੀ ਗਾਰਡਨ ਦੇ ਵਿੱਚ। ਉੱਥੇ ਜਾ ਕੇ ਸੈਰ ਸੂਰ ਕਰਦੇ ਆ, ਨਾਲੇ ਘੁੰਮਦੇ ਫਿਰਦੇ ਆ। ਮੌਸਮ ਦਾ ਹਿਸਾਬ ਕਿਤਾਬ ਇਹ ਆ ਕਿ 10 ਕੁ ਵਜੇ ਤੱਕ ਨਾ ਮੀਂਹ ਲੱਗ ਪੈਣਾ ਇੱਥੇ ਅੱਜ। 10 ਵਜੇ ਤੋਂ ਬਾਅਦ ਰੇਨ ਸਟਾਰਟ ਹੋਣੀ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਗਰੁੱਪ ਆਉਣਾ, ਸਾਡਾ ਗਰੁੱਪ ਬਣਿਆ ਹੋਇਆ ਇੱਥੇ ਤੇ ਮੈਂ ਪਹਿਲੀ ਵਾਰ ਚੱਲਾ ਅਸਲੀ ਵਿੱਚ ਤੇ ਭਾਜੀ ਹੁਣੀ ਕਾਫੀ ਵਾਰ ਕਿਹਾ, ਯਾਰ ਤੂੰ ਆਉਂਦਾ ਨਹੀਂ, ਆਉਂਦਾ ਨਹੀਂ ਨਾ। ਕੋਸ਼ਿਸ਼ ਕਰਦਾ ਹੁੰਦਾ, ਬਟ ਥੋੜ੍ਹਾ ਜਿਹਾ ਹਿਸਾਬ ਕਿਤਾਬ ਆ, ਉਹ ਟਾਈਮਿੰਗ ਜਿਹੀ ਸੈੱਟ ਜਿਹੀ ਨਹੀਂ ਆਉਂਦੀ ਹੈਗੀ ਮੈਨੂੰ। ਤੇ ਕੋਸ਼ਿਸ਼ ਕਰ ਰਹੇ ਹਾਂ ਅੱਜ, ਹੈ ਨਾ, ਨਿਕਲ ਰਹੇ ਹਾਂ, ਜਾ ਰਹੇ ਹਾਂ ਤੇ ਪੁੱਜ ਗਿਆ ਮੈਂ। ਘਰ ਤੋਂ ਤੁਰ ਪਿਆ ਸੀਗਾ, 15 ਕੁ ਮਿੰਟ ਲੱਗ ਗਏ ਮੈਨੂੰ ਆਉਣ ਨੂੰ ਤੁਰ ਕੇ। ਹੌਲੀ ਹੌਲੀ ਸਵੇਰੇ ਸਵੇਰੇ ਪਸੀਨਾ ਆ ਗਿਆ ਆਲਰੇਡੀ ਤੇ ਰਸ਼ ਹੈ ਨਹੀਂ, ਰੋਡ ਸਾਰਾ ਖਾਲੀ ਪਿਆ ਇੱਧਰਲੇ ਪਾਸੇ ਵੀ। ਆਹ ਹਿੱਲ ਰੋਡ ਪੈ ਜਾਂਦਾ ਆਹ ਵਾਲਾ ਇੱਧਰਲੇ ਪਾਸਿਓਂ, ਆਹ ਵਾਲਾ ਵੀ ਜਾਂਦਾ ਉੱਪਰ ਨੂੰ ਹਿੱਲ ਰੋਡ ਉਹ ਵਾਲੇ ਸਾਈਡ ਤੇ। ਆਜੋ ਤੁਹਾਨੂੰ ਲੈ ਕੇ ਜਾਂਦੇ ਆ ਫਿਰ ਬੋਟਨੀ ਗਾਰਡਨ ਦੇ ਵਿੱਚ। ਆ ਗਏ ਆਪਾਂ ਮੇਨ ਗੇਟ ਤੇ, ਬੋਟਨੀ ਗਾਰਡਨ ਆਕਲੈਂਡ। ਇੱਥੋਂ ਐਂਟਰੀ ਕਰ ਲੈਣੀ ਆ। ਆ ਐਂਟਰੀ ਹੈ ਇੱਥੇ ਦੀ। ਇੱਥੇ ਕਾਫੀ ਤਰ੍ਹਾਂ ਦੇ ਗਾਰਡਨ ਵਾ ਆਹ ਵਾਲੇ ਗਰਾਊਂਡ ਦੇ ਵਿੱਚ। ਜਿਹੜਾ ਵਾਲਾ ਗਾਰਡਨ ਵਾ ਤੇ ਕਾਫੀ ਤਰ੍ਹਾਂ ਦੇ ਗਾਰਡਨ ਹੈਗੇ ਆ ਅਲੱਗ-ਅਲੱਗ ਤਰ੍ਹਾਂ ਦੇ। ਸਵੇਰ ਦਾ ਮੌਸਮ ਆ, ਹਵਾ ਵੀ ਚੱਲ ਰਹੀ ਆ ਮੱਠੀ ਮੱਠੀ, ਵਧੀਆ ਬੱਦਲ ਹੋਏ ਵਾ ਆਸਮਾਨ ਦੇ ਵਿੱਚ। ਤੇ ਮਾਰਨਿੰਗ। ਬੰਦੇ ਨਿਕਲੇ ਹੋਏ ਆ ਘੁੰਮਣ ਫਿਰਨ ਨੂੰ। ਸਾਡੇ ਬੰਦੇ ਦੇਖਦੇ ਆ ਕਿੱਥੇ ਗਾ, ਕਰਦੇ ਮੈਸੇਜ ਗਰੁੱਪ ਦੇ ਵਿੱਚ ਤੇ ਫੇਰ ਦੇਖਦੇ ਆ। ਮੈਨੂੰ ਲੱਗਦਾ ਨਿਕਲ ਗਏ ਹੋਣੇ ਗਾਹਾਂ, ਮੈਂ ਲੇਟ ਹੋ ਗਿਆ ਅੱਜ ਫੇਰ। ਗੱਡੀ ਇੱਕ ਹੀ ਖੜੀ ਆ ਉੱਥੇ, ਉਹ ਵੀ ਰੈਸਕਿਊ ਦੀ ਆ ਕੋਈ ਗੱਡੀ ਆਈ ਕੌਂਸਲ ਦੀ। ਲਾਈਟਾਂ ਚੱਲਦੀਆਂ ਪਈਆਂ ਇਸ ਟਾਈਮ, ਹਜੇ ਸਵੇਰੇ ਦਾ ਟਾਈਮ ਆ। ਇੱਧਰਲੇ ਪਾਸੇ ਘਰ ਵਾ ਨਾ ਜਿਹੜੇ, ਉਹਨਾਂ ਕੋਲ ਚਾਬੀ ਵਗੈਰਾ ਹੁੰਦੀ ਆ। ਆਹ ਪਿੰਨ ਦੱਬਿਆ ਹੋਇਆ ਇੱਥੇ, ਪਿੰਨ ਲਾਇਆ ਹੋਇਆ ਇਹਨਾਂ ਨੇ ਬਾਰਕੋਡ, ਉਹ ਦੱਬ ਕੇ ਆਹ ਜਿਹੜੇ ਬੰਪਰ ਹੈਗੇ ਆ ਥੱਲੇ ਨੂੰ ਚੱਲ ਜਾਂਦੇ ਆ, ਉਹ ਗੱਡੀ ਲੰਘਾ ਲੈਂਦੇ ਆ ਆਪਣੀ। ਤੇ ਮੈਂ ਕੈਫੇ ਵੱਲ ਜਾਂਦਾ ਪਹਿਲਾਂ, ਕੈਫੇ ਵੱਲ ਨਾ ਬੈਠੇ ਹੋਣ ਭਾਜੀ ਹੁਣੀ। ਕੈਫੇ ਵੱਲ ਜਾ ਕੇ ਉੱਧਰੋਂ ਮੇਨ ਗੇਟ ਮੈਨੂੰ ਲੱਗਦਾ ਬੰਦ ਹੋਣਾ ਇਸ ਟਾਈਮ। ਉੱਧਰ ਉੱਪਰੋਂ ਜਾਂਦੇ ਘੁੰਮ ਕੇ ਇੱਧਰ ਪਿੱਛੇ ਨੂੰ ਫੇਰ ਆ ਕੇ।
ਕੁੱਦੇ ਬਾਈ ਦਾ ਦੇਖਦਾ ਸੀਗਾ ਯਾਰ, ਕੁੱਦੇ ਬਾਈ ਦਾ ਵੀਜ਼ਾ ਨਹੀਂ ਯਾਰ ਆਇਆ ਸਾਊਥ ਅਫਰੀਕਾ ਦਾ। ਤੇ ਫੇਰ ਵਿੰਡਹੋਕ ਨੂੰ ਦੁਬਾਰਾ ਚਲ ਗਿਆ ਵਾਪਸ ਬਾਈ। ਉੱਥੇ ਜਾ ਕੇ ਅਪਲਾਈ ਕੀਤਾ ਆ ਤੇ 10 ਦਿਨ ਲੱਗਣੇ ਆ ਕਹਿੰਦੇ। ਹੁਣ ਵੀਜ਼ੇ ਲਈ ਵੇਟ ਕਰਦੇ ਪਏ, ਪਾਸਪੋਰਟ ਲੈ ਲਿਆ ਬਾਈ ਦਾ। ਤੇ ਰੀਜ਼ਨ ਇਹੀ ਆ ਕਿ ਉਹ ਬਾਈ ਦਾ ਨਾ ਜਿਹੜੀਆਂ ਡੇਟਾਂ ਚਾਹੀਦੀਆਂ ਸੀਗੀਆਂ ਵੀਜ਼ੇ ਦੀਆਂ, ਉਹ ਆਲਰੇਡੀ ਐਕਸਪਾਇਰ ਹੋ ਗਈਆਂ। ਉਹਨਾਂ ਨੇ ਰੀਜ਼ਨ ਦੇ ਕੇ ਰਿਜੈਕਟ ਕਰਤਾ। ਹੁਣ ਦੁਬਾਰਾ ਫੇਰ ਉਹਨਾਂ ਨੂੰ ਜਿਹੜੀ ਮੇਨ ਵਿੰਡਹੋਕ ਦੇ ਵਿੱਚ ਐਮਬੈਸੀ ਆ, ਹਾਈ ਕਮਿਸ਼ਨ ਆ, ਉੱਥੇ ਨੂੰ ਦੁਬਾਰਾ ਫੇਰ ਜਾਣਾ ਪਿਆ 800 ਕਿਲੋਮੀਟਰ ਬੈਕ ਸਾਈਡ। ਇਸ ਟਾਈਮ ਕੋਈ ਨਹੀਂ ਹੈਗਾ ਇੱਥੇ। ਚਿੜੀਆਂ ਦੀਆਂ ਆਵਾਜ਼ਾਂ ਗੁਣਗੁਣਾਉਂਦੀਆਂ ਪਈਆਂ, ਚਿੜੀਆਂ, ਪੰਛੀ ਆਪਣੇ। ਇੱਥੇ ਚੜ੍ਹਦੇ ਆ, ਇੱਥੇ ਚੜ੍ਹ ਕੇ ਦੇਖਦੇ ਆ। ਓ ਵਾਹਿਗੁਰੂ, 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 ਵਾਹਿਗੁਰੂ। ਚਲੋ ਜੀ, ਆ ਗਏ। ਆਹ ਬੂਟੇ ਦੱਸੋ ਕਿ ਕਿੱਦਾਂ ਦੇ ਲੱਗ ਰਹੇ ਤੁਹਾਨੂੰ? ਆਹ ਵਾਲੇ ਤਿੰਨ ਬੂਟੇ ਜਿਹੜੇ ਲਾਏ, ਉਹਦੀ ਜੜ੍ਹਾਂ ਦੇਖੋ ਇਹਦੀਆਂ ਕਿੰਨੀਆਂ ਮੋਟੀਆਂ। ਬੰਬੋਆ, ਬੰਬੂਆ ਬੂਟਾ ਕਰਕੇ ਕਹਿੰਦੇ ਮੈਨੂੰ ਲੱਗਦਾ ਇਹਨੂੰ, ਆਹ ਵਾਲੇ ਬੂਟੇ ਨੂੰ। ਸੱਚ ਲਿਖਿਆ ਹੋਣਾ ਇਹਨਾਂ ਨੇ, ਬ੍ਰੈਚਿਲਟਨ, ਕੁਈਨਸਲੈਂਡ ਬੋਟਲ ਕੁਛ ਕਹਿੰਦੇ ਆ ਬੂਟੇ ਨੂੰ। ਕੀ ਕਹਿੰਦੇ ਆ? ਬੋਟਲ, BO, bottle tree ਕਹਿੰਦੇ ਆ ਇਹਨੂੰ, Queensland bottle tree, water tree ਆਹ ਲਿਖਿਆ ਹੋਇਆ ਬਾਈ। ਆਹ ਕੈਫੇ ਆ ਇੱਥੇ ਦਾ। ਆਹ ਬੱਚਿਆਂ ਵਾਸਤੇ ਬਣਿਆ ਹੋਇਆ ਫਰੰਟ। ਸਵੇਰੇ ਸਵੇਰੇ ਕੋਈ ਨਹੀਂ ਹੈਗਾ, ਮੈਂ ਹੀ ਘੁੰਮਦਾ ਪਿਆ ਇੱਥੇ। ਫੋਨ ਕਰਦਾ ਭਾਜੀ ਹੁਣਾਂ ਨੂੰ। ਕਿਸ਼ਤੀ ਦੇ ਵਿੱਚ ਬਹਿ ਕੇ ਬਹਿ ਸਕਦੇ, ਕਾਫੀ ਵੱਡੀ ਆ ਯਾਰ, ਉੱਤੇ ਲੱਗਦੀ ਦੂਰੋਂ, ਬਹੁਤ ਮਜ਼ਬੂਤ ਆ। ਆਪਣੇ ਨਾਲ ਦਿਆਂ ਨੂੰ ਮੈਂ ਭਾਜੀ ਹੁਣਾਂ ਨੂੰ ਕਰ ਲਿਆ ਫੋਨ, ਮੈਸੇਜ ਕਰ ਲਿਆ ਗਰੁੱਪ 'ਚ, ਤੇ ਭਾਜੀ ਹੁਣੀ ਕਹਿੰਦੇ ਮਿਲਦੇ ਆ ਤੁਹਾਨੂੰ, ਤੇ ਆਉਣ ਲੱਗੇ ਭਾਜੀ ਹੁਣੀ, ਫਿਰ ਮਿਲਾਉਂਦੇ ਆ ਤੁਹਾਨੂੰ ਉਹਨਾਂ ਨੂੰ, ਭਾਜੀ ਹੁਣਾਂ ਨੂੰ ਵੀ ਮਿਲਾਵਾਂਗੇ। ਕਿਸ਼ਤੀ ਤੇ ਬੈਠਾ ਫਿਲਹਾਲ ਹਜੇ ਮੈਂ। ਆਹ ਕਿਸ਼ਤੀ, ਇੱਥੇ ਬੱਚਿਆਂ ਦਾ ਗਰਾਊਂਡ ਬਣਾਇਆ ਹੋਇਆ, ਬੈਕ ਸਾਈਡ ਤੇ ਹੈਗਾ ਕੈਫੇ, ਤੇ ਇੱਧਰਲੇ ਪਾਸੇ ਸਾਰਾ ਹੈਗਾ ਆ ਇੱਥੇ ਦੇ ਗਰਾਊਂਡ ਵਗੈਰਾ ਜਿਹੜੇ ਵੀ ਹੈਗੇ ਆ। ਕਾਫੀ ਜ਼ਿਆਦਾ ਵੱਡਾ ਹੈ ਵਾਲਾ। ਤੇ ਇਹ ਗਰਾਊਂਡ ਆ ਜਿਹੜਾ, ਇਹ ਬੋਟਨੀ ਗਾਰਡਨ ਕਰਕੇ ਕਹਿੰਦੇ ਇਹਨੂੰ ਲੋਕੇਸ਼ਨ ਨੂੰ। ਤੇ ਇਹਦੇ ਨਾਲੇ ਪਰਲੇ ਪਾਸੇ ਟੋਟਾਰਾ ਗਾਰਡਨ ਪੈ ਜਾਂਦਾ ਆ, ਟੋਟਾਰਾ ਹਾਈਕ ਵੀ ਕਹਿ ਦਿੰਦੇ ਆ ਉੱਥੇ ਪਰਲੇ ਪਾਸੇ। ਤੇ ਉਹ ਵੀ ਟਰੈਕ ਵਧੀਆ ਉੱਥੇ, ਟੋਟਾਰਾ ਵਾਲਾ ਟਰੈਕ ਵੀ ਬਹੁਤ ਵਧੀਆ ਆ। ਤੇ ਆਹ ਜਿਹੜਾ ਬੋਟਨੀ ਗਾਰਡਨ ਵਾਲਾ ਆ, ਇਹ ਜਿੱਦਾਂ ਨਾਰਮਲ ਰੋਡ ਆ ਜਿੱਦਾਂ, ਇਹ ਗਰਾਊਂਡ ਵਾਲਾ ਲੈਵਲ ਆ ਜਾਂਦਾ ਇੱਥੇ। ਇੱਥੇ ਉੱਚਾ ਨਹੀਂ ਹੈਗਾ। ਜਿਹੜਾ ਟੋਟਾਰਾ ਵਾਲਾ ਆ, ਉਹ ਉੱਥੇ ਉੱਚਾ ਕਾਫੀ ਜ਼ਿਆਦਾ, ਡਾਊਨ ਆ, ਉੱਪਰ ਆ। ਇਹ ਵਧੀਆ ਇੱਦਾਂ ਦਾ ਹਿਸਾਬ ਕਿਤਾਬ ਆ, ਵਧੀਆ ਲੱਗ ਰਿਹਾ। ਸਵੇਰੇ ਸਵੇਰੇ ਪੰਛੀਆਂ ਦੀ ਆਵਾਜ਼ਾਂ ਆਉਂਦੀਆਂ ਪਈਆਂ। ਇੱਥੇ ਥੋੜ੍ਹਾ ਜਿਹਾ ਡਿਸਟਰਬੈਂਸ ਹੋ ਜਾਂਦੀ ਕਿ ਥੋੜ੍ਹਾ ਜਿਹਾ ਨਾਲ ਨਾ ਉੱਥੇ ਮੋਟਰਵੇ ਜਾਂਦਾ ਪਰਲੇ ਪਾਸੇ, ਉਹਦੇ ਕਰਕੇ ਜਿਹੜੇ ਟਰੱਕ ਵਗੈਰਾ ਜਾਂਦੇ ਨੇ, ਉਹਦੀ ਆਵਾਜ਼ ਵਗੈਰਾ ਕਾਫੀ ਜ਼ਿਆਦਾ ਸਾਊਂਡ ਇਕੋ ਇੱਥੇ ਆਉਂਦੀ ਆ। ਬਟ ਜਦ ਆਪਾਂ ਇੱਧਰਲੇ ਪਾਸੇ ਥੋੜ੍ਹਾ ਵਿੱਚ ਨੂੰ ਚੱਲ ਜਾਂਗੇ ਨਾ, ਉੱਥੇ ਕਾਫੀ ਜ਼ਿਆਦਾ ਪੰਛੀ ਵਗੈਰਾ ਦੀ ਆਵਾਜ਼ ਹੈਗੀ ਆ। ਮੈਂ ਉੱਧਰ ਨੂੰ ਜਾਂਦਾ ਹੁਣ, ਉੱਧਰ ਦਿਖਾਣਾ ਤੁਹਾਨੂੰ।
ਐਕਸਰਸਾਈਜ਼ ਮੁੱਕ ਗਈ, ਮੇਰੇ ਕੋਲ ਸੀਗੇ 2-4 ਮਿੰਟ। ਬਿੱਲੇ ਨੂੰ ਸੱਦ ਲਿਆ ਸੀ, ਮੈਂ ਕਿਹਾ ਯਾਰ ਕੋਈ ਤਾਂ ਆਇਆ ਨਹੀਂ, ਬਿੱਲਾ ਤਾਂ ਆਵੇ ਜਾਨੂੰ। ਬਿੱਲਾ ਆ ਗਿਆ, ਮਿੰਟ ਲਾਇਆ। ਸੁੱਤਾ ਨਹੀਂ ਬਿੱਲਿਆ?
ਸੁੱਤਾ ਸੀ, ਰਾਤੀ 12 ਵਜੇ ਸੁੱਤੇ ਆ।
ਅੱਛਾ, ਆ ਗਿਆ ਬਿੱਲਾ, ਦੇਖ ਲੈ ਏਦਾਂ ਮਿੱਤਰ ਕਿਹਾ ਇਹਨੂੰ, ਮੈਂ ਕਿਹਾ ਆ ਜਾ, ਆ ਗਿਆ ਬਿੱਲਾ। ਤੇ ਭਾਈ ਸੰਨੀ ਭਾਜੀ ਹੁਣਾਂ ਦਾ ਆ ਗਿਆ ਸੀ ਫੋਨ, ਭਾਜੀ ਹੁਣੀ ਆਂਦੇ ਪਏ ਆ ਤੇ ਗੇਟ ਦੇ ਕੋਲ ਪੁੱਜ ਗਏ ਆ। ਤੇ ਆਪਾਂ ਵੀ ਇੱਧਰ ਨੂੰ ਥੋੜ੍ਹੇ ਜਿਹੇ ਹੋ ਗਏ ਆ ਹੁਣ। ਉਹ ਪਰਲੇ ਪਾਸੇ ਆਂਦੇ ਪਏ, ਉੱਧਰਲੇ ਪਾਸੇ, ਉੱਧਰਲੇ ਪਾਸੇ ਆਣੇ ਭਾਜੀ ਹੁਣੀ, ਉਹ ਪਰਲੇ ਪਾਸੇ। ਇੱਧਰੋਂ ਐਂਟਰੀ ਆ ਭਾਜੀ ਹੁਣਾਂ ਦੀ, ਉਹ ਜਿਹੜੀ ਲਾਲ ਬੱਤੀ ਚੱਲਦੀ ਆ ਨਾ। ਭਾਜੀ ਹੁਣੀ ਆ ਗਏ ਆ। ਭਾਜੀ ਹੁਣੀ ਸੀਗੇ ਵੇਟ ਕਰਦੇ ਮੂਹਰੇ, ਆਪਾਂ ਸੀਗੇ ਪਿੱਛੇ, ਆਪਾਂ ਆ ਗਏ ਘੁੰਮ ਕੇ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਮਾਰਸ਼ਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਦੀਪਕ, ਕੀ ਹਾਲ ਹੈ?
ਵਧੀਆ। ਭਾਜੀ ਹੁਣੀ ਦੇਖੋ ਡਬਲ ਕਰਦੇ ਆ, ਇੱਕ ਤਾਂ ਕਮਿਊਨਿਟੀ ਦਾ ਪਹਿਲਾਂ ਵਰਕ ਕਰਦੇ ਸਵੇਰੇ ਆ ਕੇ, ਤੇ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਆਪਣੇ ਸਿਹਤ ਦਾ ਵੀ ਧਿਆਨ ਰੱਖਦੇ ਨਾਲ ਦੇ ਨਾਲ।
ਭਾਜੀ ਉਹਨਾਂ ਨਾਲ ਹੈ ਯਾਰ ਆਪਣੇ, ਮੋਟੀਵੇਟ ਕਰਦੇ ਆ, ਸਾਨੂੰ ਲੈ ਕੇ ਆਉਂਦੇ ਆ। ਜੇ ਹੁੰਦਾ ਕੀ ਹੈ ਕਿ ਆਪਣੇ ਵਰਗਾ ਕੋਈ ਭਰਾ ਕਹਿ ਦੇ ਯਾਰ ਭਾਜੀ ਉੱਥੇ ਸਟਰਕ ਹੈ, ਭਾਜੀ ਹਮੇਸ਼ਾ ਇਹ ਕਹੂਗਾ, ਨਹੀਂ ਵੀਰੇ, ਸਟਰਕ ਦੀ ਗੱਲ ਦੂਜਾ ਟੌਪਿਕ ਹੈ, ਤੂੰ ਇੱਧਰ ਪਹੁੰਚ ਪਹਿਲਾਂ।
ਮੈਂ ਵੀ ਹਾਂਜੀ, ਬਾਕੀ ਦਾ ਕੰਮ ਬਾਅਦ ਚ, ਕਹਿੰਦਾ ਸਿਹਤ ਜ਼ਰੂਰੀ ਆ ਪਹਿਲਾਂ, ਉਹ ਵਾਲਾ ਭਾਜੀ ਦਾ ਏਦਾਂ ਭਾਜੀ ਹੁਣੀ ਕਰਦੇ ਆ। Good morning. ਤੇ ਭਾਜੀ ਕਿੱਦਾਂ ਲੱਗ ਰਿਹਾ ਅੱਜ ਦੀ ਗੁੱਡ ਮਾਰਨਿੰਗ? ਮੌਸਮ ਕਿੱਦਾਂ ਲੱਗ ਰਿਹਾ ਭਾਜੀ?
ਮੌਸਮ ਤਾਂ ਮੀਂਹ ਦੇ ਵਿੱਚ ਵੀ ਨਹੀਂ ਕਦੀ ਕੰਪਲੇਂਟ।
ਮੀਂਹ ਹੋਵੇ, ਹਨੇਰੀ ਹੋਵੇ ਭਾਜੀ, ਆਈ ਲੱਗਦਾ।
ਭਾਜੀ ਹੁਣਾਂ ਨੂੰ ਕੀ ਖਿਲਾਇਆ? ਭਾਜੀ ਹੁਣੀ ਆਂਦੇ ਦੌੜਨ ਲੱਗ ਪਏ। ਕੀ ਖਿਲਾਇਆ? ਭਾਜੀ ਹੁਣੀ ਆਂਦੇ ਦੌੜਨ ਲੱਗ ਪਏ। ਇੱਧਰ ਬਿੱਲਾ ਭਾਜੀ, ਲੈ ਨਵਤੇਜ ਭਾਜੀ ਹੁਣੀ ਵੀ ਆ ਗਏ ਆ, ਇਹ spice ਵਾਲੇ। ਚਲੋ ਜੀ, ਸਾਰਾ ਆਪਾਂ ਹੁਣ ਸਮੇਟ ਲਿਆ ਜਿੱਥੇ ਆਪਾਂ ਆਏ ਸੀਗੇ ਅੱਜ ਸੰਡੇ ਦੀ ਵਾਕ ਕਰਨ। ਤੇ ਭਾਜੀ ਹੁਣੀ ਸੀਗੇ ਨਾਲ ਆਪਣੇ, ਤੇ ਕਾਰਡ ਡਿੱਗ ਪਿਆ ਭਾਜੀ ਹੁਣਾਂ ਦਾ। ਤੇ ਮਾਰਸ਼ਲ ਭਾਜੀ ਹੁਣੀ ਕਮਿਊਨਿਟੀ ਦੇ ਵਿੱਚ, ਸੋ ਆਪ ਜੀ ਦੇਖਦੇ ਹੋਣੇ, ਨਾਰਮਲ ਕਮਿਊਨਿਟੀ ਵਰਕ ਕਰਦੇ ਆ। ਤੇ ਨਾਲ ਵੱਡੇ ਭਾਜੀ ਹੁਣੀ ਵੀ ਖੜ੍ਹੇ ਆ ਆਪਣੇ। ਤੇ ਆਪਣੀ ਕਾਫੀ ਜ਼ਿਆਦਾ ਅੱਜ ਗੱਲਾਂ ਬਾਤਾਂ ਚੱਲੀਆਂ ਇੱਥੇ ਕਮਿਊਨਿਟੀ ਦੇ ਵਿੱਚ, ਕੀ ਮਾੜਾ ਤੇ ਚੰਗਾ ਆਪਣਾ ਚੱਲਦਾ ਪਿਆ ਆ। ਤੇ ਆਪਾਂ ਨੈਕਸਟ ਕਿਸੇ ਹੋਰ ਵੀ ਆਪਾਂ ਪਲਾਨ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਜਿੱਦਾਂ। ਤੇ ਐਟ the moment ਤਾਂ ਭਾਈ ਹੁਣਾਂ ਤੋਂ ਆਪਾਂ ਫਲਾਇਰ ਵਗੈਰਾ ਲੈ ਲਏ ਆ ਤੇ ਆਪਾਂ ਘਰਾਂ 'ਚ ਪਾਵਾਂਗੇ। ਤੇ ਮਨੂ ਰੀਵੇ ਦੇ ਵਿੱਚ ਜਿੰਨੇ ਵੀ ਆਪਣੇ ਭਾਈਚਾਰਾ ਹੈਗਾ ਆ ਪੰਜਾਬੀ ਕਮਿਊਨਿਟੀ ਦੇ ਵਿੱਚ ਸਪੈਸ਼ਲ ਕਰਕੇ, ਤੇ ਭਾਈ ਉਹਨਾਂ ਦੀ ਸਪੋਰਟ ਜ਼ਰੂਰ ਕਰਿਓ। ਤੇ ਅੱਜ ਦੀ ਵਾਕ ਆਪਾਂ ਇੱਥੇ ਫਿਨਿਸ਼ ਕਰਦੇ ਹਾਂ ਤੇ ਨੈਕਸਟ ਵੀਕ ਫੇਰ ਆਪਾਂ ਆਵਾਂਗੇ। ਧੰਨਵਾਦ, ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।